ਅੱਠ ਬਾਬ, ਇਹਦੇ ਵਿੱਚ ਤਿੰਨ ਬਵਾ ਦਾ ਜ਼ਿਕਰ ਆਇਆ ਹੈ ਕਿ ਪਰਮੇਸ਼ਵਰ ਨੇ ਘੱਲੀ ਸੀਗੀ ਅ, ਮਿਸਰੀਆਂ ਦੇ ਉੱਪਰ। ਕਾਰਨ ਇਹ ਸੀਗਾ ਕਿ ਪਰਮੇਸ਼ਵਰ ਉਹਨਾਂ ਨੂੰ ਦੱਸਣਾ ਚਾਹੁੰਦਾ ਸੀਗਾ ਕਿ ਆਪਣੀ ਸਮਰੱਥ ਦੱਸਣਾ ਚਾਹੁੰਦਾ ਸੀਗਾ ਤੇ ਆਪਣੀ ਕੌਮ ਇਸਰਾਇਲ ਦੇ ਉੱਪਰ ਅ, ਰਹਿਮ ਕਰਨਾ ਚਾਹੁੰਦਾ ਸੀਗਾ। ਦੂਸਰਾ, ਉਹਨੇ ਜਿਹੜਾ ਵਾਅਦਾ ਕੀਤਾ ਸੀਗਾ ਅ, ਅਬਰਾਹਮ, ਇਸਹਾਕ ਤੇ ਯਾਕੂਬ ਦੇ ਨਾਲ ਕਿ ਮੈਂ ਤੁਹਾਨੂੰ ਇਸੇ ਦੇਸ਼ ਦੇ ਵਿੱਚ ਫਿਰ ਮੈਂ ਮੋੜ ਕੇ ਲੈ ਕੇ ਆਵਾਂਗਾ। ਇਹ ਵਾਅਦੇ ਨੂੰ ਚੇਤੇ ਕਰਕੇ ਪਰਮੇਸ਼ਵਰ ਨੇ, ਜਦੋਂ ਅਸੀਂ ਸ਼ੁਰੂਆਤ ਵਿੱਚ ਪੜ੍ਹਨੇ ਆ ਇਹਦਾ ਪਹਿਲਾ ਦੂਸਰਾ ਬਾਬ, ਪਹਿਲੇ ਬਾਬ ਦੇ ਵਿੱਚ ਉੱਥੇ ਲਿਖਿਆ ਕਿ ਪਰਮੇਸ਼ਵਰ ਅ, ਦੇ ਅੱਗੇ ਜਦੋਂ ਇਹਨਾਂ ਨੇ ਦੁਹਾਈ ਦਿੱਤੀ, ਪਰਮੇਸ਼ਵਰ ਨੇ ਇਹਨਾਂ ਨੂੰ ਚੇਤੇ ਕੀਤਾ, ਉਸ ਆਪਣੇ ਵਾਅਦੇ ਨੂੰ ਚੇਤੇ ਕੀਤਾ ਜਿਹੜਾ ਉਹਨੇ ਅਬਰਾਹਮ, ਇਸਹਾਕ ਤੇ ਯਾਕੂਬ ਦੇ ਨਾਲ ਕੀਤਾ ਸੀਗਾ। ਪਹਿਲੀ ਚੀਜ਼ ਸਮਝਣੀ ਹੈ ਕਿ ਇਨਸਾਨ ਬੇਵਫਾ ਹੁੰਦਾ, ਲੇਕਿਨ ਪਰਮੇਸ਼ਵਰ ਜਿਹੜਾ ਬੇਵਫਾ ਨਹੀਂ ਹੁੰਦਾ। ਯੂਹੰਨਾ ਦੀ ਪਹਿਲੀ ਪੱਤਰੀ ਚਾਰ ਬਾਬ ਦੀ ਉੱਨੀ ਆਇਤ। ਜੇ ਇਨਸਾਨ ਕਵੇ ਕਿ ਇਨਸਾਨ ਇਨਸਾਨ ਨੂੰ ਪਿਆਰ ਕਰਦਾ ਵਾ, ਤੇ ਇਹ ਨਹੀਂ ਹੋ ਸਕਦਾ, ਬਲਕਿ ਜੇ ਇਨਸਾਨ ਇਹ ਵੀ ਕਵੇ ਕਿ ਉਹ ਖੁਦਾ ਨੂੰ ਪਿਆਰ ਕਰਦਾ ਵਾ, ਤੇ ਇਹ ਵੀ ਗਲਤ ਆ, ਕਿਉਂਕਿ ਇਨਸਾਨ ਦਾ ਜਿਹੜਾ ਪਿਆਰ ਆ ਉਹ ਸਵਾਰਥੀ ਤੇ ਮਤਲਬੀ ਆ, ਲੇਕਿਨ ਜਿਹੜਾ ਪਰਮੇਸ਼ਵਰ ਦਾ ਪਿਆਰ ਆ ਉਹ ਨਿਸਵਾਰਥ ਆ, ਉਹ ਮਤਲਬ ਭਰਿਆ ਪਿਆਰ ਨਹੀਂ ਹੈ। ਉੱਥੇ ਲਿਖਿਆ ਕਿ ਪਹਿਲਾਂ ਪਰਮੇਸ਼ਵਰ ਨੇ ਪਿਆਰ ਕੀਤਾ ਇਨਸਾਨ, ਫਿਰ ਇਨਸਾਨ ਪਰਮੇਸ਼ਵਰ ਨੂੰ ਪਿਆਰ ਕਰਦਾ। ਜੇ ਉਹ ਇਦਾਂ ਵੀ ਕਵੇ ਕਿ ਮੈਂ ਪਰਮੇਸ਼ਵਰ ਨੂੰ ਪਿਆਰ ਕਰਨਾ ਵਾ, ਉਹ ਵੀ ਇਸ ਕਰਕੇ ਕਿਉਂਕਿ ਪਰਮੇਸ਼ਵਰ ਨੇ ਪਹਿਲਾਂ ਕੀਤਾ ਪਿਆਰ ਸਾਡੇ ਨਾਲ, ਇਸ ਕਰਕੇ। ਇਹ ਯੂਹੰਨਾ ਦੀ ਅੰਜੀਲ ਉਸ ਦਾ ਤੀਸਰਾ ਬਾਬ, ਉਹਦੀ ਅਸੀਂ ਸੋਲਾਂ ਆਇਤ ਪੜ੍ਹੀਏ ਤੇ ਉੱਥੇ ਲਿਖਿਆ ਕਿ ਪਰ- ਪਰਮੇਸ਼ਵਰ ਨੇ ਜਗਤ ਨਾਲ ਅਜਿਹਾ ਪਿਆਰ ਕੀਤਾ ਕਿ ਉਸਨੇ ਆਪਣਾ ਇਕਲੌਤਾ ਪੁੱਤਰ ਬਖਸ਼ ਦਿੱਤਾ। ਇਸ ਕਰਕੇ ਉਹਨੇ ਸਾਡੇ ਨਾਲ ਪਿਆਰ ਕੀਤਾ ਤੇ ਉਹਦਾ ਪਿਆਰ ਜਿਹੜਾ ਮਤਲਬੀ ਤੇ ਸਵਾਰਥੀ ਨਹੀਂ ਆ। ਇਸਰਾਈਲੀਆਂ ਦੇ ਕਸ਼ਟ ਨੂੰ ਜਦੋਂ ਪਰਮੇਸ਼ਵਰ ਨੇ ਦੇਖਿਆ ਤੇ ਪਰਮੇਸ਼ਵਰ ਨੂੰ ਆਪਣਾ ਜਿਹੜਾ ਵਾਅਦਾ ਚੇਤਾ ਆਇਆ। ਫਿਰ ਉਹਨੇ ਆਪਣੇ ਵਾਅਦੇ ਦੇ ਮੁਤਾਬਿਕ ਆਪਣੇ ਬੰਦੇ ਨੂੰ, ਮੂਸਾ ਨੂੰ ਉਹਨੇ ਤਿਆਰ ਕੀਤਾ। ਕਿਸ ਤਰ੍ਹਾਂ ਦਾ ਜਨਮ ਹੋਇਆ ਲੇਵੀ ਦੇ ਕਬੀਲੇ ਦੇ ਵਿੱਚ, ਕਿਸ ਤਰ੍ਹਾਂ ਉਹਦੀ ਮਾਤਾ ਨੂੰ ਪਰਮੇਸ਼ਵਰ ਨੇ ਸਮਝ ਦਿੱਤੀ ਕਿ ਪਹਿਲਾਂ ਤਿੰਨ ਮਹੀਨੇ ਤੱਕ ਉਹਨੂੰ ਲੁਕਾ ਕੇ, ਛੁਪਾ ਕੇ ਰੱਖਿਆ ਤੇ ਜਦੋਂ ਜ਼ਿਆਦਾ ਛੁਪਾ ਨਾ ਸਕੀ ਤੇ ਫਿਰ ਬਹੁਤ ਹੀ ਇੱਕ ਕਲਾ ਦੇ ਨਾਲ, ਮਿਹਨਤ ਦੇ ਨਾਲ, ਇੱਕ ਕਾਰੀਗਰੀ ਦੇ ਨਾਲ ਇੱਕ ਟੋਕਰੀ ਦੇ ਵਿੱਚ ਅ, ਜਿਹੜੀ ਬਣਾ ਕੇ ਤੇ ਉਹਦੇ ਵਿੱਚ ਉਹਨੂੰ ਰੱਖਿਆ, ਪਤਾ ਲਗਾਇਆ ਕਿ ਇਹਦੇ ਨਾਲ ਕੀ ਹੁੰਦਾ ਵਾ। ਤੇ ਫਿਰ ਪਰਮੇਸ਼ਵਰ ਨੇ ਮਾਹੌਲ ਇਸ ਤਰ੍ਹਾਂ ਦਾ ਬਣਾਇਆ ਕਿ ਉਹ ਆਪਣੀ ਮਾਂ ਦੇ ਕੋਲ ਵੀ ਰਵੇ। ਤੇ ਉਸ ਤੋਂ ਬਾਅਦ ਫਿਰ ਜਦੋਂ ਜਾਂਦਾ ਵਾ ਤੇ ਉੱਥੇ ਜਾ ਕੇ ਫਿਰ ਆਪਣੇ ਅ, ਭਰਾਵਾਂ ਦੇ ਕਸ਼ਟ ਦੇਖਦਾ ਜਾਂ ਆਪਣੇ, ਤੇ ਉਦੋਂ ਉਹਨਾਂ ਦੀ ਮਦਦ ਕਰਨ ਦੀ ਕੋਸ਼ਿਸ਼ ਕਰਦਾ ਵਾ। ਪਤਾ ਲੱਗ ਜਾਂਦਾ ਲੋਕਾਂ ਨੂੰ ਉਹਦੇ ਬਾਰੇ ਤੇ ਫਿਰਔਨ ਨੂੰ ਵੀ ਪਤਾ ਲੱਗ ਜਾਂਦਾ। ਫਿਰ ਉਹ ਜਾ ਕੇ ਮਿਦਿਆਨ ਦੇ ਵਿੱਚ ਉੱਥੇ ਜਾਂਦਾ ਵਾ, ਮਤਲਬ ਮਿਸਰ ਤੋਂ ਚਲਾ ਜਾਂਦਾ ਵਾ। ਉੱਥੇ ਜਾ ਕੇ ਫਿਰ ਇਹਦੀ ਅ, ਸ਼ਾਦੀ ਹੁੰਦੀ ਆ ਇੱਕ ਜਾਜਕ ਦੀ ਬੇਟੀ ਦੇ ਨਾਲ, ਮਿਦਿਆਨ ਦੇ ਜਾਜਕ ਦੀ ਬੇਟੀ ਦੇ ਨਾਲ, ਸਿਪੋਰਾ ਨਾਮ ਦੀ ਇੱਕ ਔਰਤ ਦੇ ਨਾਲ ਇਹਦੀ ਸ਼ਾਦੀ ਹੁੰਦੀ ਆ। ਦੋ ਬੇਟਿਆਂ ਦਾ ਵੀ ਇਹਦਾ ਜ਼ਿਕਰ ਆਉਂਦਾ, ਇੱਕ ਗੈਰਸ਼ੋਮ ਤੇ ਇੱਕ ਐਲੀਅਜ਼ਰ। ਅੱਗੇ ਜਾ ਕੇ ਉਹਦਾ ਆਏਗਾ। ਗੈਰਸ਼ੋਮ ਤੇ ਅਸੀਂ ਪਹਿਲਾਂ ਪੜ੍ਹ ਲਿਆ ਵਾ। ਤੇ ਅੱਜ ਅਸੀਂ ਜਿਹੜਾ ਅੱਠ ਬਾਬ ਪੜ੍ਹ ਰਹੇ ਹਾਂ, ਇਹਦੇ ਵਿੱਚ ਫਿਰ ਜਦੋਂ ਪਰਮੇਸ਼ਵਰ ਮੂਸਾ ਨੂੰ ਕਹਿੰਦਾ ਵਾ, ਪਹਿਲੇ ਪਹਿਲਾਂ ਤੇ ਉਹ ਤਿਆਰ ਨਹੀਂ ਹੁੰਦਾ, ਲੇਕਿਨ ਫਿਰ ਪਰਮੇਸ਼ਵਰ ਉਹਨੂੰ ਤਿਆਰ ਕਰਦਾ ਵਾ, ਉਹਨੂੰ ਦਲੇਰ ਕਰਦਾ ਵਾ ਤੇ ਇਸਰਾਇਲ ਆਪਣੇ ਲੋਕਾਂ ਨੂੰ ਬਚਾਉਣ ਵਾਸਤੇ, ਛੁਡਾਉਣ ਵਾਸਤੇ ਭੇਜਦਾ ਵਾ ਮੂਸਾ ਨੂੰ ਉਹਨਾਂ ਦੇ ਕੋਲ। ਤੇ ਉਹ ਮੂਸਾ ਫਿਰ ਜਾ ਕੇ ਇਸਰਾਇਲ ਜਿਹੜੇ ਪੁਰਨੀਏ ਹੁੰਦੇ ਆ, ਬਜ਼ੁਰਗ ਹੁੰਦੇ ਆ, ਉਹਨਾਂ ਨੂੰ ਇਕੱਠੇ ਕਰਕੇ ਉਹਨਾਂ ਨੂੰ ਕਹਿੰਦਾ ਕਿ ਪਰਮੇਸ਼ਵਰ ਨੇ ਜਿਹੜਾ ਸਾਡੇ ਨਾਲ ਵਾਅਦਾ ਕੀਤਾ ਵਾ ਤੇ ਪਰਮੇਸ਼ਵਰ ਨੇ ਹੁਣ ਸਾਨੂੰ ਇੱਥੋਂ ਲੈ ਕੇ ਜਾਣਾ ਵਾ, ਤੇ ਉਹਨਾਂ ਨੂੰ ਨਾਲ ਲੈ ਕੇ ਫਿਰ ਜਾਂਦਾ ਫਿਰੌਨ ਦੇ ਕੋਲ। ਲੇਕਿਨ ਫਿਰੌਨ ਦਾ ਮਨ ਕਠੋਰ ਹੀ ਰਹਿੰਦਾ ਵਾ, ਕਿਉਂਕਿ ਪਰਮੇਸ਼ਵਰ ਨੇ ਪਹਿਲਾਂ ਹੀ ਕਿਹਾ ਸੀਗਾ ਕਿ ਮੈਂ ਉਹਦਾ ਮਨ ਕਠੋਰ ਕਰਕੇ ਰੱਖਾਂਗਾ, ਤਾਂ ਕਿ ਪਰਮੇਸ਼ਵਰ ਆਪਣਾ ਜਿਹੜਾ ਜਲਾਲ ਸੀਗਾ ਉਹ ਦਿਖਾਉਣਾ ਚਾਹੁੰਦਾ ਸੀਗਾ ਜਾਂ ਆਪਣੀ ਕੁਦਰਤ ਨੂੰ ਜ਼ਾਹਿਰ ਕਰਨਾ ਚਾਹੁੰਦਾ ਸੀਗਾ ਪਰਮੇਸ਼ਵਰ, ਇਸ ਕਰਕੇ ਉਹਦਾ ਮਨ ਕਠੋਰ ਹੀ ਰੱਖਿਆ।
ਮੈਂ ਉਹਦੇ ਮਨ ਨੂੰ ਕਠੋਰ ਕਰ। ਮੈਂ ਯਹੋਵਾ।
ਇਹਦੇ ਨਾਲ ਇੱਕ ਵਚਨ ਅਸੀਂ ਜ਼ਰੂਰ ਯਾਦ ਰੱਖਣਾ, ਹਜ਼ਕੀਏਲ ਦੀ ਕਿਤਾਬ ਉਹਦਾ ਛੱਤੀ ਬਾਬ ਉਹਦੀ ਛੱਬੀ ਆਇਤ, ਜਿੱਥੇ ਲਿਖਿਆ ਕਿ ਉਹ ਮਾਸ ਦਾ ਦਿਲ ਦਿੰਦਾ ਤੇ ਪੱਥਰ ਦਾ ਦਿਲ ਲੈ ਲੈਂਦਾ, ਇਸ ਕਰਕੇ ਉਹ ਰਹਿਮ ਕਰਦਾ ਵਾ।
ਲੈ।
ਅੱਠਵੇਂ ਬਾਬ ਦੇ ਵਿੱਚ, ਇਸ ਬਾਬ ਦੇ ਵਿੱਚ, ਪਿਛਲੇ ਬਾਬ ਦੇ ਵਿੱਚ ਜਿਹੜੀ ਪਹਿਲੀ ਬਾਬ ਦਾ ਜ਼ਿਕਰ ਸੀਗਾ, ਪਾਣੀ ਤੋਂ ਲਹੂ ਬਣਨ ਦੀ ਬਵਾ, ਤੇ ਲਿਖਿਆ ਆਖਰੀ ਆਇਤ ਦੇ ਵਿੱਚ ਲਿਖਿਆ ਕਿ ਸੱਤ ਦਿਨ ਤੱਕ ਜਿਹੜਾ ਪਾਣੀ ਸੀਗਾ ਲਹੂ ਬਣਿਆ
ਹਾਂਜੀ।
ਲਹੂ ਬਣ ਹਾਂਜੀ।
ਰਿਹਾ ਸੀਗਾ, ਤੇ ਨਦੀ ਦੇ ਕਿਨਾਰੇ ਜਾਂ ਨਦੀ ਦੇ ਲਾਗੇ ਲਾਗੇ ਲੋਕਾਂ ਨੇ ਪੁੱਟਣਾ ਸ਼ੁਰੂ ਕੀਤਾ ਤਾਂ ਕਿ ਉਹਨਾਂ ਨੂੰ ਪਾਣੀ ਮਿਲੇ, ਲੇਕਿਨ ਨਹੀਂ ਹੋਇਆ ਇਸ ਤਰ੍ਹਾਂ।
ਪਾਣੀ ਮਿਲ ਜਾਏ ਸਾਫ਼।
ਨਹੀਂ ਹੋਇਆ।
ਤੇ ਸੱਤ ਦਿਨ ਤੱਕ ਉਹ ਜਿਹੜੀ ਬਵਾ ਸੀਗੀ ਕਾਇਮ ਰਹੀ। ਉਸ ਤੋਂ ਬਾਅਦ ਅੱਠਵੇਂ ਚੈਪਟਰ ਦੇ ਵਿੱਚ ਅੱਜ ਅਸੀਂ ਦੇਖਿਆ, ਸਭ ਤੋਂ ਪਹਿਲਾਂ ਜਿਹੜੀ ਡੱਡੂਆਂ ਦੀ ਬਵਾ ਦਾ ਜ਼ਿਕਰ ਆਉਂਦਾ ਵਾ, ਤੇ ਉਹ ਪਾਣੀਆਂ ਦੇ ਵਿੱਚ ਤੇ ਸੀ ਪਹਿਲਾਂ ਹੀ, ਉਸ ਤੋਂ ਇਲਾਵਾ ਉਹ ਖੇਤਾਂ ਦੇ ਵਿੱਚ, ਘਰਾਂ ਦੇ ਵਿੱਚ, ਉਹ ਜਿੱਥੇ ਕੰਮ ਕਰਦੇ ਸੀਗੇ, ਖਾਣਾ ਖਾਂਦੇ ਸੀਗੇ, ਹਰ ਜਗ੍ਹਾ ਮੇਂਢਕ ਹੀ ਮੇਂਢਕ, ਡੱਡੂ ਹੀ ਡੱਡੂ ਹੋ ਗਏ।
ਖੇਤਾਂ 'ਚ, ਘਰਾਂ 'ਚ, ਘਰਾਂ 'ਚ, ਖੇਤਾਂ 'ਚ।
ਫਿਰ ਆ ਡਰ ਗਿਆ, ਉਹਨੇ ਫਿਰ ਕਿਹਾ ਮੂਸਾ ਨੂੰ, ਜਿਹੜੇ ਡੱਡੂ ਸੀਗੇ ਉਹ ਮਰ ਗਏ। ਫਿਰ ਉਹਨਾਂ ਨੇ ਕਰਕੇ ਤੇ ਇੱਕ ਜਗ੍ਹਾ ਢੇਰ ਲਗਾਏ, ਬਹੁਤ ਵੱਡੇ ਵੱਡੇ ਉਹਨਾਂ ਨੇ।
ਢੇਰ ਲਗਾ ਢੇਰ
ਤੇ ਸਭ ਤੋਂ ਪਹਿਲੀ ਚੀਜ਼ ਕਿ ਪਰਮੇਸ਼ਰ ਵਫਾਦਾਰ ਆ। ਇਨਸਾਨ ਜੇ ਕੋਈ ਵੀ ਕਵੇ ਕਿ ਉਹ ਵਫਾਦਾਰ ਆ, ਤੇ ਉਹ ਵਫਾਦਾਰ ਨਹੀਂ ਆ।
ਵਫਾਦਾਰ ਨਹੀਂ ਹੈ।
ਹਾਂ, ਉਹ ਵਫਾਦਾਰ ਬਣ ਸਕਦਾ ਜੇ ਉਹਦੇ ਵਿੱਚ ਪਰਮੇਸ਼ਰ ਦੀ ਮੁਹੱਬਤ ਹੋਵੇ। ਤੇ ਕਿਹਦੀ?
ਪਰਮੇਸ਼ਵਰ ਦੀ ਮੁਹੱਬਤ।
ਪਰਮੇਸ਼ਵਰ ਦੇ।
ਜੇ ਉਹਦੇ ਅੰਦਰ ਪਰਮੇਸ਼ਵਰ ਦੀ ਮੁਹੱਬਤ ਹੋਵੇ, ਇਨਸਾਨ ਦੇ ਅੰਦਰ ਜੇ ਪਰਮੇਸ਼ਵਰ ਦੀ ਮੁਹੱਬਤ ਹੋਵੇ, ਫਿਰ ਉਹ ਵਫਾਦਾਰ, ਭਰੋਸਾ ਕੀਤਾ ਜਾ ਸਕਦਾ ਵਾ ਕਿ ਉਹ ਇਨਸਾਨ ਵਫਾਦਾਰ ਹੈਗਾ ਵਾ।
ਫਿਰ ਉਹ ਵਫਾਦਾਰ ਬਣ ਸਕਦਾ।
ਦੂਸਰੀ ਗੱਲ ਇਹ ਸਮਝਣੀ ਆ ਕਿ ਕਠੋਰ ਕਰਨ ਵਾਲਾ ਵੀ ਉਹੀ ਹੈ ਤੇ ਹਲੀਮ ਕਰਨ ਵਾਲਾ ਵੀ ਉਹੀ ਹੈ।
ਪਰਮੇਸ਼ਵਰ।
ਤੇ ਕੁਛ ਮਿਲੇ ਤੇ ਫਿਰ ਇਨਸਾਨ ਕਿਸੇ ਨਾਲ ਪਿਆਰ ਕਰਦਾ ਵਾ, ਲੇਕਿਨ ਪਰਮੇਸ਼ਵਰ ਦਾ ਪਿਆਰ ਇਸ ਤਰ੍ਹਾਂ ਦਾ ਨਹੀਂ ਆ, ਕਿਉਂਕਿ ਅਸੀਂ ਲਾਇਕ ਨਹੀਂ ਸੀਗੇ ਪਰਮੇਸ਼ਵਰ ਦੀ ਮੁਹੱਬਤ ਦੇ, ਪਰਮੇਸ਼ਵਰ ਨੇ ਫਿਰ ਵੀ ਸਾਡੇ ਨਾਲ ਪਿਆਰ ਕੀਤਾ।
ਫਿਰ ਪਰਮੇਸ਼ਵਰ ਪਿਆਰ ਕੀਤਾ।
ਉਹਨੇ ਸਾਨੂੰ ਆਪਣੇ ਬੇਟੇ ਤੋਂ ਵੀ ਕੀਮਤੀ ਸਮਝਿਆ।
ਹਾਂਜੀ।
ਨਹੀਂ ਤੇ ਬੇਟੇ ਤੋਂ ਕੀਮਤੀ ਨਾ ਸਮਝਦਾ ਤੇ ਉਹਨੇ ਆਪਣਾ ਬੇਟਾ ਕੁਰਬਾਨ ਹੋਣ ਲਈ ਸਾਡੇ ਵਾਸਤੇ ਕਿਉਂ ਦੇਣਾ ਸੀਗਾ? ਇਸ ਕਰਕੇ ਉਹ ਸਾਨੂੰ ਉਹਨੇ ਸਾਨੂੰ ਆਪਣੇ ਬੇਟੇ ਨਾਲੋਂ ਵੀ ਉੱਚਾ ਦਰਜਾ ਦੇ ਦਿੱਤਾ।
ਦਰਜਾ।
ਇਸ ਕਰਕੇ ਅਸੀਂ ਸਾਰਿਆਂ ਨੇ ਪਰਮੇਸ਼ਵਰ ਦੇ ਨਾਲ ਵਫਾਦਾਰ ਹੋਣਾ ਵਾ।
ਵਫਾਦਾਰ ਰਹਿ।
ਤੇ ਨੀਤੀ ਵਚਨ ਉਹਦਾ ਨੌ ਅਧਿਆਏ ਉਹਦਾ ਦਸ ਵਚਨ ਉੱਥੇ ਲਿਖਿਆ, "यहोवा का भय मानना बुद्धि का आरंभ है और परम पवित्र ईश्वर को जानना ही समझ है।" ਯਹੋਵਾ ਕਾ ਭੈ ਮਾਨਨਾ ਤੇ ਉਹਦਾ ਡਰ ਰੱਖਣਾ ਬੁੱਧ ਦਾ ਮੁੱਢ ਵਾ, ਬੁੱਧ ਦੀ ਸ਼ੁਰੂਆਤ ਆ।
ਡਰ।
ਡਰ ਰੱਖਣ ਦਾ ਅਰਥ ਕੀ ਆ? ਇੱਕ ਜਦੋਂ ਅਸੀਂ ਉਤਪਤ ਦੀ ਕਿਤਾਬ ਉਹਦਾ ਪੜ੍ਹਨੇ ਆ, ਤੀਸਰਾ ਬਾਬ, ਤੇ ਉਹਦੇ ਵਿੱਚ ਜ਼ਿਕਰ ਆਉਂਦਾ ਜਦੋਂ ਆਦਮ ਨੇ ਫਲ ਖਾ ਲਿਆ ਸੀਗਾ ਤੇ ਉਹ ਦੋਨੋਂ ਲੁਕ ਗਏ ਸੀਗੇ ਤੇ ਉਹਨਾਂ ਨੇ ਪਰਮੇਸ਼ਵਰ ਤੋਂ ਲੁਕ ਗਏ ਸੀਗੇ।
ਹਾਂਜੀ। ਡਰ ਗਏ। ਹਾਂਜੀ।
ਉਹਨਾਂ ਨੇ ਵੀ ਕਿਹਾ ਸੀਗਾ ਕਿ ਤੇਰੀ ਆਵਾਜ਼ ਸੁਣ ਕੇ ਅਸੀਂ ਡਰ ਗਏ ਕਿਉਂਕਿ ਅਸੀਂ ਨੰਗੇ ਆ।
ਡਰ ਗਏ। ਹਾਂਜੀ।
ਇਸ ਕਰਕੇ ਕਿ ਉਹ ਹੁਕਮ ਤੋਂ ਬਾਹਰ ਹੋ ਗਏ ਸੀਗੇ, ਇਸ ਕਰਕੇ ਡਰੇ ਸੀਗੇ।
ਹਾਂਜੀ। ਹੋ ਗਏ ਸੀ, ਡਰ ਗਏ ਸੀ।
ਤੇ ਇੱਥੇ ਜਿਹੜਾ ਲਿਖਿਆ ਨੀਤੀ ਵਚਨ ਨੌ ਦਸ ਵਿੱਚ, ਇਹਦਾ ਅਰਥ ਇਹ ਹੈ ਕਿ ਅਸੀਂ ਹੁਕਮ ਦੇ ਵਿੱਚ ਰਹਿਣਾ ਵਾ।
ਹਾਂਜੀ।
ਇਹੋ ਹੀ ਡਰ ਰੱਖਣਾ ਕਿ ਅਸੀਂ ਹੁਕਮ ਦੇ ਵਿੱਚ ਰਹੀਏ।
ਵਿੱਚ ਰਹਿਣਾ ਹੈ। ਹਾਂਜੀ।
ਡਰ ਇਹ ਨਹੀਂ ਕਿ ਅਸੀਂ ਪਰਮੇਸ਼ਵਰ ਤੋਂ ਭੱਜਣਾ ਵਾ, ਡਰ ਇਹ ਹੈ ਕਿ ਅਸੀਂ ਪਰਮੇਸ਼ਵਰ ਦੇ ਹੁਕਮ 'ਚ ਰਹਿਣਾ ਵਾ।
ਰਹਿਣਾ। ਹਾਂਜੀ।
ਅ ਹਿਸਾਬ ਅਸੀਂ ਕਿਸੇ ਇਨਸਾਨ ਨੂੰ ਨਹੀਂ ਦੇਣਾ। ਹਿਸਾਬ ਅਸੀਂ ਕਿਹਨੂੰ ਦੇਣਾ ਵਾ?
ਰੱਬ ਨੂੰ।
ਪਰਮੇਸ਼ਵਰ ਨੂੰ ਦੇਣਾ। ਇਹ ਬਾਈਬਲ ਸਾਡੇ ਵਾਸਤੇ ਦਿੱਤੀ ਗਈ ਹੈ। ਇਹ ਵਚਨ ਜਿਹੜਾ ਵਾ, ਇਹ ਇੱਕ ਦਰਪਣ ਦੀ ਤਰ੍ਹਾਂ ਵਾ, ਇੱਕ ਸ਼ੀਸ਼ੇ ਦੀ ਤਰ੍ਹਾਂ ਵਾ, ਇੱਕ ਆਈਨੇ ਦੀ ਤਰ੍ਹਾਂ ਵਾ। ਇਹਦੇ ਵਿੱਚ ਸਾਨੂੰ ਆਪਣਾ ਆਪ ਨਜ਼ਰ ਆਉਂਦਾ ਵਾ, ਆਪਣੀਆਂ ਕਮੀਆਂ ਨਜ਼ਰ ਆਉਂਦੀਆਂ ਸਾਨੂੰ ਕਿ ਸਾਡੇ ਵਿੱਚ ਕਿਹੜੀ ਖਾਮੀ ਆ, ਕਿਹੜੀ ਕਮੀ ਆ।
ਹਾਂਜੀ।
ਇਸ ਕਰਕੇ ਸਾਨੂੰ ਧਿਆਨ ਰੱਖਣਾ ਚਾਹੀਦਾ ਕਿ ਸਾਨੂੰ ਕਿਸੇ ਨੂੰ ਜੱਜ ਨਹੀਂ ਕਰਨਾ ਚਾਹੀਦਾ, ਸਾਨੂੰ ਕਿਸੇ ਤੇ ਉਂਗਲ ਨਹੀਂ ਚੁੱਕਣੀ ਚਾਹੀਦੀ, ਸਾਨੂੰ ਆਪਣੇ ਆਪ ਵੱਲ ਦੇਖਣਾ ਚਾਹੀਦਾ ਤੇ ਹਾਂ ਤੇ ਆਪਣੇ ਆਪ ਨੂੰ ਸੁਧਾਰਨ ਦੀ ਕੋਸ਼ਿਸ਼ ਵਿੱਚ ਲੱਗੇ ਰਹਿਣਾ ਚਾਹੀਦਾ ਵਾ।
ਆਪਣੀਆਂ ਕਮੀਆਂ ਵੱਲ ਧਿਆਨ ਦੇਣਾ ਚਾਹੀਦਾ।
ਤੇ ਇਹਦੇ ਵਿੱਚ ਸਾਨੂੰ ਯਿਸੂ ਦੀ ਸੂਰਤ ਨਜ਼ਰ ਆਉਂਦੀ ਹੈ। ਕਿਹਦੀ?
ਯਸੂ ਦੀ ਸੂਰਤ।
ਯਿਸੂ ਦੀ ਸੂਰਤ ਨਜ਼ਰ ਆਉਂਦੀ ਹੈ ਤੇ ਉਹਦੇ ਵੱਲ ਫਿਰ ਅਸੀਂ ਦੇਖਨੇ ਆ ਤੇ ਅਸੀਂ ਉਹਨੂੰ ਆਪਣੇ ਨਾਲ ਜਾਂ ਆਪਣੇ ਆਪ ਨੂੰ ਉਸ ਸੂਰਤ ਦੇ ਨਾਲ ਅਸੀਂ ਮੇਲ ਕੇ ਦੇਖਨੇ ਆ ਕਿ ਕੀ ਸਾਡੇ ਅੰਦਰ ਵੀ ਮਸੀਹ ਨੇ ਸ਼ਕਲ ਪਕੜੀ ਆ, ਕੀ ਸਾਡੇ ਵਿੱਚੋਂ ਸਾਡੀ ਸੂਰਤ ਨਜ਼ਰ ਆ ਰਹੀ ਹੈ ਜਾਂ ਪਰਮੇਸ਼ਵਰ ਦੀ, ਯਿਸੂ ਮਸੀਹ ਦੀ ਸੂਰਤ ਨਜ਼ਰ ਆ ਰਹੀ ਹੈ। ਜਿੱਦਾਂ ਭਜਨ ਵਿੱਚ ਵੀ ਲਿਖਿਆ ਸੰਤਾਂ ਨੇ ਭਜ ਭਜਨ, "ਜੋ ਕੋਈ ਮੁਝਕੋ ਦੇਖੇ ਸੂਰਤ ਉਹ ਤੇਰੀ ਦੇਖੇ।"
ਸੂਰਤ ਉਹ ਤੇਰੀ ਦੇ।
ਇਹਦਾ ਅਰਥ ਕੀ? ਜਿਹੜਾ ਸਾਨੂੰ ਵੇਖੇ, ਸਾਡੇ ਵਿੱਚ ਸਾਡੀ ਸ਼ਕਲ ਨਾ ਨਜ਼ਰ ਆਵੇ, ਸਾਡੇ ਵਿੱਚੋਂ ਪਰਮੇਸ਼ਵਰ ਦੀ ਸ਼ਕਲ ਸੂਰਤ ਨਜ਼ਰ ਆਵੇ।
ਪਰਮੇਸ਼ਵਰ ਦੀ ਸ਼ਕਲ ਨਜ਼ਰ ਆ।
ਬਾਹਰ ਵਾਲਾ ਜਿਹੜਾ ਇਨਸਾਨ ਵਾ, ਉਹ ਦਿਨੋਂ ਦਿਨ ਘਟਦਾ ਜਾਂਦਾ ਵਾ ਤੇ ਅੰਦਰ ਵਾਲਾ ਜਿਹੜਾ ਇਨਸਾਨੀਅਤ ਆ, ਦਿਨੋਂ ਦਿਨ ਨਵੀਂ ਬਣਦੀ ਜਾਂਦੀ।
ਘਟਦਾ ਜਾਂਦਾ।
ਕਿੱਦਾਂ ਬਣਦੀ ਜਾਂਦੀ ਆ? ਨਵੀਂ ਬਣਦੀ ਜਾਂਦੀ। ਭਗਤੀ ਅਸੀਂ ਕਰਨੇ ਆ, ਭਗਤੀ ਅਸੀਂ ਸਰੀਰਕ ਗੱਲਾਂ ਦੇ ਵਾਸਤੇ ਜਾਂ ਦੁਨਿਆਵੀ ਗੱਲਾਂ ਦੇ ਵਾਸਤੇ ਨਹੀਂ ਕਰਦੇ। ਭਗਤੀ ਕਾਹਦੇ ਲਈ ਕੀਤੀ ਜਾਂਦੀ ਆ? ਰੂਹ ਦੀ ਨਜਾਤ ਵਾਸਤੇ। ਤੇ ਇਸ ਰਸਤੇ ਤੇ ਜਦੋਂ ਅਸੀਂ ਚੱਲਨੇ ਆ ਤੇ ਜਦੋਂ ਸਾਡੇ ਵਿੱਚ ਪਰਮੇਸ਼ਵਰ ਦੀ ਮੁਹੱਬਤ ਹੁੰਦੀ ਹੈ, ਤੇ ਫਿਰ ਇਨਸਾਨ ਜਿਹੜਾ ਭਰੋਸੇ ਦੇ ਲਾਇਕ ਬਣਦਾ। ਜਦੋਂ ਉਹਦੇ ਅੰਦਰ ਕਿਹਦੀ ਮੁਹੱਬਤ ਹੋਵੇ?
ਪਰਮੇਸ਼ਵਰ ਦੀ।
ਪਰਮੇਸ਼ਵਰ ਦੀ ਮੁਹੱਬਤ ਹੋਵੇ, ਤੇ ਇਨਸਾਨ ਜਿਹੜਾ ਭਰੋਸੇ ਦੇ ਲਾਇਕ ਬਣ ਜਾਂਦਾ ਵਾ।
ਬਣ ਜਾਂਦਾ।
ਲੇਕਿਨ ਜੇ ਉਹਦੀ ਮੁਹੱਬਤ ਨਹੀਂ ਹੈ, ਦੁਨਿਆਵੀ ਪਿਆਰ ਵਾ, ਤੇ ਉਹਦੇ ਵਿੱਚ ਫਿਰ ਸੌਦਾ ਹੀ ਹੁੰਦਾ ਵਾ ਕਿ ਕੋਈ ਸਾਡੇ ਵਾਸਤੇ ਕਰੇ, ਫਿਰ ਅਸੀਂ ਉਹਦੇ ਵਾਸਤੇ ਕਰ। ਇਹ ਬਾਬ ਦੇ ਵਿੱਚ ਅਸੀਂ ਤਿੰਨ ਬਵਾ ਦੇ ਬਾਰੇ ਸਿੱਖਿਆ।
ਤੇ ਫਿਰੌਨ ਦਾ ਮਨ ਜਿਹੜਾ ਫਿਰ ਵੀ ਹਠੀਲਾ ਰਿਹਾ, ਫਿਰ ਵੀ ਉਹ ਕਠੋਰ ਰਿਹਾ, ਕਿਉਂਕਿ ਪਰਮੇਸ਼ਵਰ ਇਹ ਚਾਹੁੰਦਾ ਸੀਗਾ ਕਿ ਮੈਂ ਮਿਸਰੀਆਂ ਨੂੰ ਆਪਣੀ ਕੁਦਰਤ ਦਿਖਾਵਾਂ ਤਾਂ ਕਿ ਉਹ ਇਸਰਾਈਲੀਆਂ ਨੂੰ ਜਾਣ ਦੇਣ। ਕੱਲਾ ਮਿਸਰੀਆਂ ਨੂੰ ਨਹੀਂ, ਇਸਰਾਈਲੀਆਂ ਨੂੰ ਵੀ, ਤਾਂ ਕਿ ਉਹਨਾਂ ਨੂੰ ਮੇਰੇ ਤੇ ਭਰੋਸਾ ਹੋਵੇ। ਤੇ ਇੱਕ ਜਗ੍ਹਾ ਤੇ ਜਾ ਕੇ ਉਹ ਬੁੜਬੁੜਾਉਣ ਲੱਗਦੇ ਆ ਮੂਸਾ ਨੂੰ ਕਿ ਸਾਨੂੰ ਇਹ ਚੀਜ਼ ਮੁਹੱਈਆ ਕਰਕੇ ਦੇ, ਸਾਡੀ ਆਹ ਜ਼ਰੂਰਤ ਵੀ ਤੂੰ ਪੂਰੀ ਕਰ, ਆਹ ਜ਼ਰੂਰਤ ਵੀ ਪੂਰੀ ਕਰ ਸਾਡੀ। ਮਤਲਬ ਪਰਮੇਸ਼ਵਰ ਦੇ ਅੱਗੇ ਦੁਹਾਈ ਦਿੰਦਾ ਵਾ। ਫਿਰ ਪਰਮੇਸ਼ਵਰ ਉਹਨਾਂ ਨੂੰ ਆਪਣੀ ਸਮਰੱਥ ਦਿਖਾਉਂਦਾ, ਕੁਦਰਤ ਦਿਖਾਉਂਦਾ। ਫਿਰ ਤੋਂ ਇਸਰਾਈਲੀ ਸੀਗੇ, ਉਹ ਪਰਮੇਸ਼ਵਰ ਦੀ ਕੁਦਰਤ ਨੂੰ ਦੇਖ ਕੇ, ਉਸ ਕੁਦਰਤ ਨੂੰ ਦੇਖ ਕੇ ਉਹ ਡਰੇ ਤੇ ਉਹਨਾਂ ਨੇ ਮੂਸਾ ਉੱਤੇ ਵਿਸ਼ਵਾਸ ਕੀਤਾ ਤੇ ਮੂਸਾ ਉੱਤੇ ਜਿਹੜਾ ਉਹਨਾਂ ਦਾ ਵਿਸ਼ਵਾਸ ਸੀਗਾ ਉਹ ਵਧਿਆ ਸੀ। ਪ੍ਰੈਕਟਿਸ ਕੀਤੀ ਹੋਏਗੀ। ਹੁਣ ਦੁਨੀਆ 'ਚ ਖਾਣਾ ਬਣਾਉਣ ਦੇ ਵੀ ਬਹੁਤ ਸਾਰੇ ਤਰੀਕੇ ਆ, ਹੈ ਨਾ?
ਹਾਂਜੀ।
ਦੁਨੀਆ ਵਿੱਚ ਬਹੁਤ ਸਾਰੇ ਕੰਮ ਕਰਨ ਦੇ, ਕੋਈ ਵੀ ਕੰਮ ਕਰਨ ਦੇ ਬਹੁਤ ਸਾਰੇ ਤਰੀਕੇ ਆ, ਲੇਕਿਨ ਸਾਨੂੰ ਕੋਈ ਕੰਮ, ਕੋਈ ਵੀ ਪਾਰਟੀਕੂਲਰ ਕੰਮ ਅਸੀਂ ਤਾਂ ਕਰ ਪਾਵਾਂਗੇ ਜਾਂ ਕਿਸੇ ਤਰੀਕੇ ਨਾਲ, ਉਹ ਤਰੀਕੇ ਨਾਲ ਕਰ ਪਾਵਾਂਗੇ ਜਿਹੜਾ ਤਰੀਕਾ ਅਸੀਂ ਸਿੱਖਿਆ ਹੋਏ। ਇਸ ਕਰਕੇ ਜਿਹੜਾ ਸੇਵਕ ਆ ਉਹ ਦੱਸਣਾ ਨਹੀਂ ਛੱਡਦਾ। ਉਹਨੂੰ ਪਤਾ ਵਾ ਕਿ ਮਨ ਪਰਮੇਸ਼ਵਰ ਨੇ ਹੀ ਬਦਲਣਾ ਇਨਸਾਨ ਦਾ। ਕਿਹਨੇ ਬਦਲਣਾ?
ਪਰਮੇਸ਼ਵਰ ਨੇ।
ਲੇਕਿਨ ਪਰਮੇਸ਼ਵਰ ਹੀ ਉਹਨੂੰ ਕਹਿੰਦਾ ਵਾ ਕਿ ਤੂੰ ਬਾਰ-ਬਾਰ ਸਿੱਖਣ ਵਾਲਿਆਂ ਨੂੰ ਕਹਿ ਕਿ ਫਿਰੌਨ ਜੈਸੇ ਨਹੀਂ ਬਣਨਾ। ਕਿਹਦੇ ਜੈਸੇ?
ਫਿਰੌਨ ਜੈਸੇ।
ਲਿਖਿਆ ਲੂਕਾ ਦੀ ਅੰਜੀਲ ਉਸ ਦਾ ਪਹਿਲਾ ਬਾਬ ਉਹਦੀ ਪੰਜਾਹ ਆਇਤ, ਕਿ ਜਿਹੜੇ ਉਹਦਾ ਡਰ ਰੱਖਦੇ ਆ, ਜਿਹੜੇ ਪਰਮੇਸ਼ਵਰ ਦਾ ਡਰ ਰੱਖਦੇ ਆ ਨਾ, ਤੇ ਉਹਦਾ ਰਹਿਮ ਉਹਨਾਂ ਉੱਤੇ ਜਿਹੜੇ ਉਹਦਾ ਡਰ ਰੱਖਦੇ ਆ ਪੀੜ੍ਹੀਓ ਪੀੜ੍ਹੀ ਤੱਕ ਬਣਿਆ ਰਹਿੰਦਾ।
ਪਰਮੇਸ਼ਵਰ ਦਾ ਡਰ ਰੱਖਦੇ ਆ।
ਕਦੋਂ ਤੱਕ?
ਪੀੜ੍ਹੀ ਪੀੜ੍ਹੀ ਤੱਕ।
ਯਾਨੀ ਕਿ ਜਨਰੇਸ਼ਨ ਟੂ ਜਨਰੇਸ਼ਨ ਉਹਨਾਂ ਦੇ ਉੱਪਰ ਉਹਦਾ ਰਹਿਮ ਰਹਿੰਦਾ ਵਾ, ਉਹ ਲੋਕਾਂ ਦੇ ਉੱਪਰ ਜਿਹੜੇ ਉਹਦਾ ਭੈ ਰੱਖਦੇ ਆ, ਭੈ ਰੱਖਦੇ ਆ, ਆਪਣੇ ਮਨ ਵਿੱਚ ਉਹਦਾ ਡਰ ਰੱਖਦੇ ਆ।
ਭੈ ਮੰਨਦੇ ਆ।
ਡਰ ਰੱਖਣ ਦਾ ਅਰਥ ਕੀ ਆ? ਕਿ ਉਹਦੀਆਂ ਵਿਧੀਆਂ ਤੇ ਉਹਦੇ ਹੁਕਮਾਂ ਤੇ ਚੱਲਦੇ ਆ। ਕਿਉਂਕਿ ਜਦੋਂ ਅਸੀਂ ਪਰਮੇਸ਼ਵਰ ਦੇ ਦੱਸੇ ਹੋਏ ਨੀ ਨਿਯਮਾਂ ਤੇ ਹੁਕਮਾਂ ਦੇ ਅਨੁਸਾਰ ਆਪਣਾ ਜੀਵਨ ਬਸਰ ਕਰਨੇ ਆ ਨਾ, ਤੇ ਉਹਦੇ ਵਿੱਚ ਸੇਫਟੀ ਹੁੰਦੀ ਸਾਡੇ ਵਾਸਤੇ।
ਚੱਲਦੇ।
ਕੀ ਹੁੰਦੀ ਆ?
ਸੇਫਟੀ।
ਸੇਫਟੀ ਹੁੰਦੀ ਹੈ, ਇਨਸਾਨ ਦਾ ਬਚਾਅ ਹੁੰਦਾ। ਤੇ ਇਸ ਕਰਕੇ ਅਸੀਂ ਉਹਦੇ ਅਕੋਰਡਿੰਗ ਚੱਲਣਾ। ਵਾਰ ਜਿੰਨਾ ਸਾਡਾ ਪਰਮੇਸ਼ਵਰ ਤੋਂ ਦੂਰ ਹੋਵੇਗਾ ਨਾ, ਸਾਡੇ ਵਾਸਤੇ ਉਨੀਆਂ ਹੀ ਫਿਰ ਪਰੇਸ਼ਾਨੀਆਂ ਵੱਧਦੀਆਂ ਵਾ। ਪਰਮੇਸ਼ਵਰ ਦੀ ਦਿੱਤੀ ਹੋਈ ਸਮਝ ਹੀ ਉਹਦੀ ਮਦਦ ਕਰਦੀ ਆ। ਤੇ ਸਮਝ ਨੂੰ ਜਗਾਉਣਾ, ਜਿਹੜਾ ਪਰਮੇਸ਼ਵਰ ਦਾ ਪਵਿੱਤਰ ਆਤਮਾ ਦਾ ਮਸਹ ਜਾਂ ਕਲਾਮ ਦਾ ਮਸਹ, ਇਹਨੂੰ ਜਗਾ ਕੇ ਰੱਖਣਾ। ਕੀ ਰੱਖਣਾ?
ਜਗਾ।
ਸੇਵਕ ਆਪਣੀ ਕੋਸ਼ਿਸ਼ ਕਰਦਾ ਵਾ, ਲੇਕਿਨ ਉਹਨੂੰ ਪਤਾ ਵਾ ਕਿ ਇਨਸਾਨ ਦਾ ਮਨ ਕਠੋਰ ਕਰਨ ਵਾਲਾ ਜਾਂ ਹਲੀਮ ਕਰਨ ਵਾਲਾ ਪਰਮੇਸ਼ਵਰ ਹੀ ਹੈ, ਲੇਕਿਨ ਫਿਰ ਵੀ ਉਹ ਲੱਗਾ ਰਹਿੰਦਾ ਵਾ ਆਪਣੀ ਕੋਸ਼ਿਸ਼ ਦੇ ਵਿੱਚ ਕਿ ਜਿਹੜੇ ਲੋਕ ਪਰਮੇਸ਼ਵਰ ਦੇ ਵਿੱਚ ਲੱਗੇ ਆ ਤੇ ਉਹਨਾਂ ਨੂੰ ਪਰਮੇਸ਼ਵਰ ਦੀ ਦਿੱਤੀ ਹੋਈ ਤਾਲੀਮ ਦੇ ਅਨੁਸਾਰ ਉਹਨਾਂ ਨੂੰ ਯਿਸੂ ਮਸੀਹ ਦੇ ਵਿੱਚ ਸਿੱਧ ਕਰਕੇ ਤੇ ਪਰਮੇਸ਼ਵਰ ਦੇ ਅੱਗੇ ਪੇਸ਼ ਕਰ। ਹੱਥ ਉਠਾ ਕੇ ਵਚਨਾਂ ਵਾਸਤੇ ਤਾਰੀਫ, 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 ਤਾਰੀਫ।